ਕਿਵੇਂ ਦੇਖਦੇ ਹੋ ਜਦੋਂ ਇੱਥੇ ਨੂੰ ਚੱਲਦੇ ਹੋ, ਘਰ ਤੋਂ ਜਦੋਂ ਪ੍ਰਭ ਆਸਰਾ ਨੂੰ ਚੱਲਦੇ ਹੋ ਤਾਂ ਅੰਦਰ ਕੀ ਚੱਲਦਾ ਹੁੰਦਾ, ਅੰਦਰ ਦਿਲ ਦੇ ਵਿੱਚ ਕੀ ਚੱਲਦਾ ਹੁੰਦਾ?
ਪ੍ਰਭ ਆਸਰਾ, ਗੁਰੂ ਦਾ ਆਸਰਾ, ਜਿੱਥੇ ਸਭ ਨੂੰ ਆਸਰਾ ਮਿਲਦਾ, ਦੁਖੀ ਨੂੰ ਸੁਖੀ ਨੂੰ। ਮੇਰੇ ਵਰਗੇ, ਬੇਸ਼ੱਕ ਮੈਂ ਸੁਖੀ ਹਾਂ, ਮੈਨੂੰ ਵੀ ਇਉਂ ਲੱਗਿਆ ਮੈਂ ਉਹਦੇ ਆਸਰੇ 'ਚ ਚੱਲਿਆ। ਬੜੀ ਖੁਸ਼ੀ ਹੁੰਦੀ ਹੈ ਕਿ ਭਾਈ ਸਾਹਿਬ ਨੇ ਯਾਦ ਕੀਤਾ, ਕਿੱਡਾ ਬੰਦਾ ਉਹ, ਕਿੱਡੇ ਜਾਂ ਭੈਣ ਜੀ ਹੈਗੇ ਇਹਨਾਂ ਦੇ ਨਾਲ, ਕਾਹਦਾ ਪਹਿਰਾ ਯਾਰ, ਉਹ ਇੰਨਾ ਕੁ ਸਾਂਭੀ ਬੈਠੇ ਆ, ਬਹੁਤ ਚੰਗਾ ਲੱਗਦਾ।
ਬਿਰਧ ਆਸ਼ਰਮ 'ਚ ਜਿਹੜੇ ਨੇ ਉਹ ਸਟੇ ਕਰਦੇ ਨੇ, ਉਹਨਾਂ ਦੇ ਬੱਚੇ ਬਾਹਰ ਕੈਨੇਡਾ, ਅਮਰੀਕਾ, ਉੱਥੇ ਸਾਰਿਆਂ ਤੋਂ ਵੱਧ ਮੁੱਖ ਜਿਹੜਾ ਪੈਸਾ ਉਹ ਪੈਸਾ ਹੋ ਗਿਆ, ਸਾਰਿਆਂ ਤੋਂ ਵੱਧ ਜਿਹੜੀ ਅਹਿਮੀਅਤ ਉਹ ਪੈਸੇ ਨੂੰ ਦਿੱਤੀ।
ਵੀਰ ਜੀ, ਇੱਛਾ ਨਹੀਂ ਫੜੀ ਜਾਂਦੀ। ਜਦੋਂ ਤੁਹਾਡੀ ਇੱਕ ਇੱਛਾ, ਮੈਨੂੰ ਨਹੀਂ ਲੱਗਦਾ, ਮੈਂ ਤੁਹਾਨੂੰ ਸਵਾਲ ਪੁੱਛਦਾ, ਤੁਹਾਡੀ ਕਦੇ ਮੋਟਰਸਾਈਕਲ ਦੀ ਇੱਛਾ ਪੂਰੀ ਹੋਈ ਸੀ ਨਾ? ਫਿਰ ਤੁਹਾਡੀ ਇੱਛਾ ਆ ਗਈ ਸੀ ਨਾ ਵੀ ਕਾਰ ਲੈਣੀ ਹੁਣ। ਜਦੋਂ ਵੀ ਇੱਛਾ ਇੱਕ ਪੂਰੀ ਹੁੰਦੀ ਹੈ, ਦੂਸਰੀ ਇੱਛਾ 100 ਕਿਲੋਮੀਟਰ ਅੱਗੇ ਚਲੀ ਜਾਂਦੀ ਹੈ। ਇਹ ਇੱਛਾ।
ਗਾਦੂ ਸਾਹਿਬ, ਕਿਵੇਂ ਦੇਖਦੇ ਹੋ ਜਦੋਂ ਇੱਥੇ ਨੂੰ ਚੱਲਦੇ ਹੋ, ਘਰ ਤੋਂ ਜਦੋਂ ਪ੍ਰਭ ਆਸਰਾ ਨੂੰ ਚੱਲਦੇ ਹੋ ਤਾਂ ਅੰਦਰ ਕੀ ਚੱਲਦਾ ਹੁੰਦਾ, ਅੰਦਰ ਦਿਲ ਦੇ ਵਿੱਚ ਕੀ ਚੱਲਦਾ ਹੁੰਦਾ?
ਪ੍ਰਭ ਆਸਰਾ, ਗੁਰੂ ਦਾ ਆਸਰਾ, ਜਿੱਥੇ ਸਭ ਨੂੰ ਆਸਰਾ ਮਿਲਦਾ, ਦੁਖੀ ਨੂੰ ਸੁਖੀ ਨੂੰ। ਮੇਰੇ ਵਰਗੇ, ਬੇਸ਼ੱਕ ਮੈਂ ਸੁਖੀ ਹਾਂ, ਮੈਨੂੰ ਵੀ ਇਉਂ ਲੱਗਿਆ ਮੈਂ ਉਹਦੇ ਆਸਰੇ 'ਚ ਚੱਲਿਆ। ਮੈਂ ਕਈ ਵਾਰਾਂ ਗੁਰੂ ਮਹਾਰਾਜ ਨੇ ਮੈਨੂੰ ਇੱਥੇ ਹੀ ਮੱਥਾ ਟਕਵਾਇਆ, ਇੱਥੇ ਮੈਂ ਆਉਂਦਾ ਰਿਹਾ, ਹੈ ਨਾ। ਉਹ ਤਾਂ ਮੇਰਾ ਮਤਲਬ ਬੜੀ ਖੁਸ਼ੀ ਹੁੰਦੀ ਹੈ ਕਿ ਭਾਈ ਸਾਹਿਬ ਨੇ ਯਾਦ ਕੀਤਾ, ਕਿੱਡਾ ਬੰਦਾ ਉਹ, ਕਿੱਡੇ ਜਾਂ ਭੈਣ ਜੀ ਹੈਗੇ ਇਹਨਾਂ ਦੇ ਨਾਲ, ਕਾਹਦਾ ਪਹਿਰਾ ਯਾਰ, ਉਹ ਇੰਨਾ ਕੁ ਸਾਂਭੀ ਬੈਠੇ ਆ, ਬਹੁਤ ਚੰਗਾ ਲੱਗਦਾ।
ਗਾਦੂ ਸਾਹਿਬ, ਨਾਂ ਰੱਖਿਆ ਨਿਆਸਰਿਆਂ ਦਾ ਆਸਰਾ, ਪ੍ਰਭ ਆਸਰਾ, ਹੈ ਨਾ, ਨਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਕਿਹਾ ਵੀ ਇਹ ਤਾਂ ਜਿਹੜੇ ਪੰਘੂੜੇ ਲਾਏ ਇਹਨਾਂ ਨੇ ਥੋੜ੍ਹਾ ਲਵਾਏ, ਉਹਨੇ ਲਵਾਏ ਆ। ਉਸ ਮਾਂ ਨੇ ਜਨਤਾ ਦੇਤਾ, ਉਹ ਮਾਂ, ਉਹ ਪਰਮਾਤਮਾ ਨੇ ਕਿਹਾ ਓਏ ਇਹ ਤਾਂ ਜਿਹੜਾ ਬੱਚਾ ਸੰਤ ਆ, ਜਾਂ ਪ੍ਰਭ ਆਸਰੇ ਛੱਡਿਆ, ਤੂੰ ਇਹਨੂੰ ਰੱਖ ਨਹੀਂ ਸਕਦੀ। ਜਿਹੜੀ ਰੱਖ ਹੀ ਨਹੀਂ ਸਕਦੀ ਉਹਨੂੰ ਗਲ ਘੁੱਟ ਕੇ ਮਾਰ ਦਊਗੀ, ਜਿਹੜੀ ਰੱਖ ਹੀ ਨਹੀਂ ਸਕਦੀ ਉਹਨੂੰ ਕਿਤੇ ਵੇਚ ਦਊਗੀ। ਇਸ ਕਰਕੇ ਵਾਹਿਗੁਰੂ ਅੱਗੇ ਅਰਦਾਸ, ਸੱਚੇ ਪਾਤਸ਼ਾਹ ਪ੍ਰਭ ਆਸਰਾ ਤੇ ਪਹਿਰਾ ਦੇ, ਪਹਿਰਾ ਦੇ, ਪਹਿਰਾ, ਪਤਾ ਹੀ ਨਾ ਲੱਗੇ ਕਿੰਨੀ ਸੇਵਾ ਹੋ ਜਾਂਦੀ, ਕਿੰਨਾ ਕੁਛ ਚੱਲੀ ਜਾਂਦਾ।
ਗਾਦੂ ਸਾਹਿਬ, ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾਤਰ ਮੁੱਖ ਪੈਸਾ ਹੋ ਗਿਆ, ਕਿਉਂਕਿ ਇੱਥੇ ਜਦੋਂ ਵੀ ਵਿਜ਼ਿਟ ਕਰੀਦਾ ਹੈ ਨਾ ਤਾਂ ਕਈ ਲੋਕ ਇੱਦਾਂ ਦੇ ਮਿਲਦੇ ਆ ਜਿਨ੍ਹਾਂ ਦੇ ਬੱਚੇ ਬਾਹਰ ਨੇ ਅਤੇ ਉਹ ਇੱਥੇ ਬਿਰਧ ਆਸ਼ਰਮ 'ਚ ਜਿਹੜੇ ਨੇ ਉਹ ਸਟੇ ਕਰਦੇ ਨੇ, ਉਹਨਾਂ ਦੇ ਬੱਚੇ ਬਾਹਰ ਕੈਨੇਡਾ, ਅਮਰੀਕਾ, ਉੱਥੇ ਸਾਰਿਆਂ ਤੋਂ ਵੱਧ ਮੁੱਖ ਜਿਹੜਾ ਪੈਸਾ ਉਹ ਪੈਸਾ ਹੋ ਗਿਆ, ਸਾਰਿਆਂ ਤੋਂ ਵੱਧ ਜਿਹੜੀ ਅਹਿਮੀਅਤ ਉਹ ਪੈਸੇ ਨੂੰ ਦਿੱਤੀ।
ਵੀਰ ਜੀ, ਇੱਛਾ ਨਹੀਂ ਫੜੀ ਜਾਂਦੀ। ਜਦੋਂ ਤੁਹਾਡੀ ਇੱਕ ਇੱਛਾ, ਮੈਨੂੰ ਨਹੀਂ ਲੱਗਦਾ, ਮੈਂ ਤੁਹਾਨੂੰ ਸਵਾਲ ਪੁੱਛਦਾ, ਤੁਹਾਡੀ ਕਦੇ ਮੋਟਰਸਾਈਕਲ ਦੀ ਇੱਛਾ ਪੂਰੀ ਹੋਈ ਸੀ ਨਾ? ਫਿਰ ਤੁਹਾਡੀ ਇੱਛਾ ਆ ਗਈ ਸੀ ਨਾ ਵੀ ਕਾਰ ਲੈਣੀ ਹੁਣ। ਜਦੋਂ ਵੀ ਇੱਛਾ ਇੱਕ ਪੂਰੀ ਹੁੰਦੀ ਹੈ, ਦੂਸਰੀ ਇੱਛਾ 100 ਕਿਲੋਮੀਟਰ ਅੱਗੇ ਚਲੀ ਜਾਂਦੀ ਹੈ। ਇਹ ਇੱਛਾ, ਜੇ ਤੁਸੀਂ ਮੂੰਗੀ ਦੀ ਦਾਲ ਨਾਲ ਰੋਟੀ ਖਾਂਦੇ ਹੋ, ਸਬਰ ਸ਼ੁਕਰ ਹੈ, ਉਹ ਹੀ ਕਰੋ।
ਜਦੋਂ ਤੁਹਾਡੀਆਂ ਇੱਛਾਵਾਂ ਬਹੁਤ ਵੱਡੀਆਂ ਹੋ ਜਾਂਦੀਆਂ ਨਾ, ਇੱਛਾ ਤੁਹਾਡੀ ਫੜੀ ਨਹੀਂ ਨਾ ਜਾਂਦੀ, ਉਦੋਂ ਤੁਸੀਂ ਆਲਾ ਦੁਆਲਾ ਭੁੱਲ ਜਾਂਦੇ ਹੋ ਔਰ ਤੁਸੀਂ ਫਿਰ ਇੱਛਾ ਮਗਰ ਦੌੜ ਜਾਂਦੇ ਹੋ। ਉਹਦੇ ਲਈ ਪੈਸਾ ਕਿਵੇਂ ਕਰਨਾ, ਹੇਰਾ ਫੇਰੀ ਹੋਈ ਜਾਂਦੀ ਹੈ। ਮੈਂ ਨਹੀਂ ਕਹੂੰਗਾ ਕਿੰਨੇ ਕਿੰਨੇ ਬਿਲਡਰ ਫਸੇ ਨੇ, ਕਿਆ ਬਾਤ ਹੈ ਯਾਰ, ਕਿਉਂ ਤੁਸੀਂ ਠੱਗੀਆਂ ਮਾਰੀ ਜਾਂਦੇ ਹੋ? ਅੱਜ ਤੁਸੀਂ ਕਿੱਥੇ ਬੈਠੇ ਹੋ, ਕਿੱਥੇ ਬੈਠੇ ਹੋ ਨਾ, ਕਿੰਨੇ ਧੋਖਾ ਕਰਕੇ, ਕਿੰਨੇ ਧੋਖਾਧੜੀ ਬੰਦੇ ਕਿੰਨੇ ਬੈਠੇ ਨੇ। ਸੋ ਇਸ ਕਰਕੇ ਇੱਛਾ ਤੁਹਾਡੀ ਕੰਟਰੋਲ 'ਚ ਹੋਵੇ ਤਾਂ ਮੈਂ ਸਮਝਦਾ ਕੁਛ ਵੀ
ਜਿਨ੍ਹਾਂ ਦੇ ਮਾਪੇ ਇੱਥੇ ਬੈਠੇ ਨੇ, ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਮਾੜੀ ਗੱਲ ਹੈ ਔਰ ਆਪਦਾ ਖਿਆਲ ਰੱਖਣ, ਉਦੋਂ ਵੀ ਭੈੜਾ ਟਾਈਮ ਆਉਣ ਵਾਲਾ ਉਹਨਾਂ 'ਤੇ।
ਸੋ ਬਹੁਤ ਬਹੁਤ ਧੰਨਵਾਦ ਜੀ ਸਰ।
ਇਸ ਟਾਈਮ ਉਹ ਬੁੱਢੇ ਹੁੰਦੇ ਜਾ ਰਹੇ ਨੇ। ਕਹਿੰਦੇ ਉਮਰ ਦੀ ਚਾਲ ਹਿਰਨ ਵਾਂਗ ਛਲਾਂਗਾਂ ਮਾਰਦੀ ਜਾ ਰਹੀ ਤੇ ਜ਼ਿੰਦਗੀ ਦੀ ਚਾਲ ਕੀੜੀ ਤੋਂ ਵੀ ਮੱਧਮ ਆ। ਆਉਣ ਵਾਲਾ ਵੇਲਾ ਜੈਸੀ ਕਰਨੀ ਵੈਸੀ ਭਰਨੀ।
ਬਹੁਤ ਬਹੁਤ ਧੰਨਵਾਦ।
Thank you, ਮਿਹਰਬਾਨੀ।
ਸੋ ਇਹ ਸਨ ਪ੍ਰਕਾਸ਼ ਗਾਦੂ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਜ਼ਿੰਦਗੀ ਦੇ ਜਿਹੜੇ ਬਲਬਲੇ ਸੀ ਉਹ ਸਾਹਮਣੇ ਕੱਢ ਕੇ ਲਿਆਂਦੇ ਨੇ ਕਿ ਅੱਜ ਜਿਨ੍ਹਾਂ ਦੇ ਮਾਤਾ ਪਿਤਾ ਇੱਥੇ ਨੇ, ਇੱਥੇ ਸਮਾਂ ਗੁਜ਼ਾਰਦੇ ਆ, ਤਾਂ ਉਹਨਾਂ ਦਾ ਸਮਾਂ ਦੂਰ ਨਹੀਂ ਜਦੋਂ ਉਹਨਾਂ 'ਤੇ ਵੀ ਉਹਨਾਂ ਦੇ ਮਾਂ ਪਿਓ ਵਾਲੀ ਉਮਰ ਆਵੇਗੀ, ਜਦੋਂ ਉਹਨਾਂ ਦੇ ਬੱਚੇ ਵੀ ਨੇ ਜਿਹੜੇ ਉਹ ਅੱਗੇ ਵੱਡੇ ਹੋਣਗੇ ਤੇ ਉਹ ਬਜ਼ੁਰਗ ਦੀ ਉਮਰ ਦੇ ਵਿੱਚ ਜਾਣਗੇ, ਤਾਂ ਉਹਨਾਂ ਦੇ ਨਾਲ ਇਦੋਂ ਵੀ ਜਿਹੜਾ ਅਸਰ ਉਹ ਮਾੜਾ ਹੋਵੇਗਾ।